ਸਾਡੇ ਸੀਵਰੇਜ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਸਾਡੇ ਸੀਵਰੇਜ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ, ਹੱਲ ਕਰੋ। ਤੇ ਭੁੱਚੋ ਮੰਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਬਹਿ ਜਾਓ ਨਾ, ਬਹਿ ਜਾਓ ਸਾਰੇ। ਆਂਟੀ ਬੈਠੋ, ਆਂਟੀ ਬੈਠੋ। ਬੈਠਾ ਕਾਹਦੇ ਵਾਸਤੇ? ਸਾਡੇ ਕਰਕੇ ਬੈਠਾ ਗਾ, ਸਾਡੇ ਵਾਸਤੇ ਫਿਰ ਮਸਲੇ ਹੱਲ ਸਾਡੇ ਮਸਲੇ ਹੱਲ ਕਰਨੇ ਉਹਨਾਂ।
ਮੇਨ ਵੱਡੀ ਸਮੱਸਿਆ ਹੈਗੀ ਹੈ, ਜਿਹੜਾ ਆਪਣਾ ਪਾਣੀ ਭੁੱਚੋ ਤੋਂ ਚੱਕ ਫਤਿਹ ਸਿੰਘ ਵਾਲੇ ਜਾਂਦਾ ਹੈ, ਉਹ ਪਾਣੀ ਉੱਥੇ ਨਾਲ ਚੱਕ ਫਤਿਹ ਸਿੰਘ ਵਾਲੇ ਤਿੰਨ ਪਿੰਡਾਂ ਦਾ ਪਾਣੀ ਆਪਣੇ ਡੱਗ 'ਚ ਪਹਿਲਾਂ ਨਹੀਂ ਪੈਂਦਾ ਸੀ। ਉਹਨਾਂ ਨੇ ਪਾਣੀ ਡਾਇਰੈਕਟ ਪਾਤਾ ਆਪਣੇ ਡੱਗਾਂ 'ਚ। ਆਪਣਾ ਪਾਣੀ ਉਹਨਾਂ ਉੱਥੇ ਜਾਂਦਾ ਨਹੀਂ, ਉਸ ਤੋਂ ਬਾਅਦ ਉਹਨੇ ਤਿੰਨਾਂ ਪਿੰਡਾਂ ਦਾ ਪਾਣੀ ਉਹਨਾਂ 'ਚ ਪਈ ਜਾਂਦਾ।
ਇਹ ਸਮੱਸਿਆ ਹੁਣ ਦੱਸੀ ਹੈ, ਤੂੰ ਪਹਿਲਾਂ ਨਹੀਂ ਦੱਸੀ ਇਹ।
ਵੀਰੇ, ਕੋਈ ਸੁਣਨ ਨੂੰ ਤਿਆਰ ਹੈ?
ਦੋ ਮਹੀਨੇ
ਕੋਈ ਸੁਣਨ ਨੂੰ ਤਿਆਰ ਹੈ?
ਮਹੀਨਾ ਲੈਂਦਾ ਹਾਂ ਤੂੰ ਬਹਿ ਗਿਆ।
ਕੋਈ ਕੋਈ ਸਮੱਸਿਆ ਸੁਣਨ ਨੂੰ ਤਿਆਰ ਹੋਵੇ ਤਾਂ ਸੁਣਾਈਏ।
ਲੈ ਫਿਰ ਇਹ ਪ੍ਰਧਾਨ ਸੁਣਦਾ ਨਹੀਂ ਸੀ ਤੇਰੀ?
ਪ੍ਰਧਾਨ ਸੁਣਦਾ।
ਤੇ ਫੇਰ ਉਹਦੇ ਨਾਲ ਦੱਸਿਆ, ਹੁਣ ਦੱਸ ਰਿਹਾ ਨਹੀਂ।
ਪ੍ਰਧਾਨ ਸੁਣਦਾ ਹੈ।
ਉਹਦੇ ਨਾਲ ਦੱਸੀ।
ਚੱਲ ਹੁਣ ਦੱਸ ਦੇ।
ਇੱਕ ਤਾਂ ਉਹਨਾਂ ਪਿੰਡਾਂ ਦਾ ਪਹਿਲਾਂ ਪਾਣੀ ਪੈਣੋਂ ਰੋਕੋ ਜੀ। ਜਦੋਂ ਪਾਣੀ ਪੈਣੋਂ ਉਹਨਾਂ ਦਾ ਰੁਕ ਗਿਆ, ਆਪਣਾ ਪਾਣੀ ਉਹ ਪ੍ਰੋਪਰ ਜਾਣ ਲੱਗ ਗਿਆ। ਆਪਣਾ ਪਾਣੀ ਪ੍ਰੋਪਰ ਜਾਣ ਲੱਗ ਗਿਆ ਬਸ।
ਕੱਲਾ ਸਾਡੇ ਵਾਲੇ ਵਾਸਤੇ ਹੀ ਆ ਬਈ।
ਉਹ ਵੱਡੇ ਵੀ ਇਹ ਏਰੀਆ ਨਹੀਂ ਹੈ, ਗੱਲ ਨੂੰ ਸਮਝੋ।
ਮੋਟਰ ਲਾ ਕੇ ਹੱਲ ਹੋਵੇ।
ਮੋਟਰ ਲਾਈ ਹੈ, ਮੋਟਰ ਲਾਈ ਵੀ ਹੈ।
ਮੋਟਰ ਉੱਥੇ ਹੱਲ ਹੈ ਨਹੀਂ, ਛੱਪੜ ਦਾ ਹੱਲ ਨਹੀਂ ਹੈ। ਛੱਪੜ ਦਾ ਨਹੀਂ ਹੱਲ ਮੇਰੇ ਮਨ ਕੋਈ, ਛੱਪੜ ਸਾਡੇ
ਨਗਰ ਕੌਂਸਲ ਭੁੱਚੋ ਮੰਡੀ ਮੁਰਦਾਬਾਦ, ਮੁਰਦਾਬਾਦ। ਸਾਡੇ ਸੀਵਰੇਜ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਸਾਡੇ ਸੀਵਰੇਜ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਸਾਡੇ ਸੀਵਰੇਜ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਨਗਰ ਕੌਂਸਲ ਭੁੱਚੋ ਮੰਡੀ ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਭੁੱਚੋ ਮੰਡੀ ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਭੁੱਚੋ ਮੰਡੀ ਮੁਰਦਾਬਾਦ, ਮੁਰਦਾਬਾਦ। ਸਾਡੇ ਸੀਵਰੇਜ ਦਾ ਹੱਲ ਕਰੋ, ਹੱਲ ਕਰੋ। ਸਾਡੇ ਸੀਵਰੇਜ ਦਾ ਹੱਲ ਕਰੋ, ਹੱਲ ਕਰੋ। ਮੁਰਦਾਬਾਦ, ਮੁਰਦਾਬਾਦ। ਸਾਡੇ ਸੀਵਰੇਜ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਮਿਊਨਿਸਪਲ ਕਮੇਟੀ ਭੁੱਚੋ ਮੰਡੀ ਮੁਰਦਾਬਾਦ, ਮੁਰਦਾਬਾਦ। ਮਿਊਨਿਸਪਲ ਕਮੇਟੀ ਭੁੱਚੋ ਮੰਡੀ ਮੁਰਦਾਬਾਦ, ਮੁਰਦਾਬਾਦ। ਸਾਡੇ ਸੀਵਰੇਜ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਸਾਡੇ ਸੀਵਰੇਜ ਦਾ ਹੱਲ ਕਰੋ, ਹੱਲ ਕਰੋ। ਮੁਰਦਾਬਾਦ, ਮੁਰਦਾਬਾਦ। ਭੁੱਚੋ ਮੰਡੀ ਮੁਰਦਾਬਾਦ, ਮੁਰਦਾਬਾਦ। ਹੱਲ ਕਰੋ, ਹੱਲ ਕਰੋ। ਸਾਡੇ ਸੀਵਰ ਦਾ ਹੱਲ ਕਰੋ, ਹੱਲ ਕਰੋ। ਨਗਰ ਕੌਂਸਲ ਭੁੱਚੋ ਮੰਡੀ ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਭੁੱਚੋ ਮੰਡੀ ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਵਾਰਡ ਨੰਬਰ ਅੱਠ ਭੁੱਚੋ ਮੰਡੀ ਤੋਂ ਅਸੀਂ ਰਹਿਣ ਵਾਲੇ ਆ। ਇਹ ਮਾਮਲਾ ਸੀਵਰੇਜ ਦਾ ਗਾ। ਸਾਡੇ ਲੰਮੇ ਸਮੇਂ ਤੋਂ ਕਾਫੀ ਤ- ਦਿੱਕਤ ਆ ਰਹੀ ਹੈ ਸਾਨੂੰ। ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਨਗਰ ਕੌਂਸਲ ਚੋਂ ਪ੍ਰਧਾਨ ਹੋ ਰਹੀ ਹੋਰ ਸਾਰੇ ਮੁਲਾਜ਼ਮ ਉੱਥੇ ਭੇਜ ਦਿੰਦੇ ਆਗੇ। ਸਾਡੇ ਗਿੱਟ ਗਿੱਟ ਪਾਣੀ ਚੜਿਆ ਪਿਆ, ਹਰੇ ਬਾਈ ਜੰਮੀ ਪਈ ਆ, ਬੱਚੇ ਬਿਮਾਰ ਹੋ ਰਹੇ ਨੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ। ਇਹ ਕੋਈ ਚੈਕਿੰਗ ਨਹੀਂ ਕਰਦੇ, ਕੁਝ ਨਹੀਂ ਕਰਦੇ, ਸਾਥੋਂ ਟਾਈਮ ਲੈ ਲੈਂਦੇ ਨੇ ਤੇ ਬਟ ਕਾਰਵਾਈ ਕੋਈ ਨਹੀਂ ਕਰ ਰਿਹਾ ਜੀ। ਸਰ, ਹੱਲ ਇਹਨਾਂ ਨੇ ਕੋਈ ਨਹੀਂ ਦੱਸਦਾ। ਹਰ ਵਾਰੀ ਇਹ ਟਾਈਮ ਲੈ ਲੈਂਦੇ ਆ, ਮਹੀਨੇ ਦਾ ਟਾਈਮ, ਵੀਹ ਦਿਨਾਂ ਦਾ ਟਾਈਮ ਜੀ, ਅਸੀਂ ਉਵੇਂ ਟਾਈਮ ਦੇ ਦਿੰਦੇ ਆ। ਸਾਡੀ ਬਸਤੀ ਦੇ ਵਿੱਚ ਜਾ ਕੇ ਚੈੱਕ ਕੀਤਾ ਜਾਵੇ, ਇਹਨਾਂ ਨੇ ਇੱਕ ਟੈਂਪਰੇਰੀ ਛੱਪੜ ਬਣਾ ਛੱਡਿਆ ਗਾ। ਉਸ ਦੇ ਵਿੱਚ ਇਹਨਾਂ ਨੇ ਕੀ ਕੀਤਾ, ਇੱਕ ਟੈਂਪਰੇਰੀ ਫੀਟਰ ਲਾ ਛੱਡਿਆ, ਉਹਦੇ ਤੇ ਪਾਣੀ ਕੱਢ ਦਿੰਦੇ ਆ, ਉਦੋਂ ਦੁੱਗਣਾ ਪਾਣੀ ਸਾਡੀ ਗਲੀਆਂ ਦੇ ਵਿੱਚ ਦੇਖਿਆ ਜਾ ਸਕਦਾ। ਗੁਰਦੁਆਰੇ ਵਾਲੀ ਗਲੀ ਦੇ ਵਿੱਚ ਹੱਦੋਂ ਵੱਧ ਪਾਣੀ ਆ, ਜਿੱਥੇ ਕਿ ਅਸੀਂ ਬਹਿੰਦੇ ਆ, ਰਹਿੰਦੇ ਆ ਸਾਰੇ ਜਾਣੇ। ਇਹਦਾ ਕੋਈ ਹੱਲ ਨਹੀਂ ਦੇ ਰਹੇ ਇਹ। ਅੱਜ ਅੱਕੇ ਹੋਇਆਂ ਨੇ ਸਾਡੇ ਸਾਰੇ ਭੈਣ ਭਰਾਵਾਂ ਨੇ ਸਾਥ ਦਿੱਤਾ ਤੇ ਅਸੀਂ ਇੱਥੇ ਧਰਨਾ ਲਾਇਆ ਗਾ।
ਮੈਂ ਗੁਰੂ ਅਰਜਨ ਦੇਵ ਨਗਰ ਡਾਕਟਰ ਗੁਰਦੀਪ ਸਿੰਘ। ਸਾਡੇ ਨਗਰ ਦੇ ਜਿੰਨੇ ਵੀ ਹੈ ਲੋ- ਲੋਕ ਇੱਥੇ ਬੜੇ ਦੁਖੀ ਹੋ ਕੇ ਸੀਵਰੇਜ ਦੇ ਸਿਸਟਮ ਤੋਂ ਇੱਕ ਸਾਲ ਹੋ ਗਿਆ। ਅਸੀਂ ਪ੍ਰਧਾਨ ਜੀ ਤੋਂ ਟਾਈਮ ਵੀ ਲੈ ਲਿਆ ਸੀਗਾ, ਇਹਨਾਂ ਨੂੰ ਡੇਢ ਮਹੀਨਾ ਵੀ ਦੇਤਾ ਸੀਗਾ। ਇਹ ਕਹਿੰਦੇ ਅਸੀਂ ਇੱਕ ਮਹੀਨਾ ਸਾਨੂੰ ਦੇ ਦਿਓ, ਅਸੀਂ ਤੁਹਾਡਾ ਪ੍ਰੋਪਰ ਹੱਲ ਕਰ ਦਿਆਂਗੇ, ਪਰ ਮਹੀਨੇ ਦਾ ਵੀ ਡੇਢ ਮਹੀਨਾ ਹੋ ਗਿਆ, ਕੋਈ ਹੱਲ ਨਹੀਂ। ਸਾਡੇ ਬੱਚਿਆਂ ਦਾ ਸਕੂਲ ਜਾਣਾ ਦੁੱਭਰ ਹੋਇਆ ਪਿਆ, ਗੁਰੂ ਘਰ ਜਾਣਾ ਦੁੱਭਰ ਹੋਇਆ ਪਿਆ, ਚਿਕਨ ਪੌਕਸ ਦੇ ਮਰੀਜ਼ ਹੋਏ ਪਏ ਆ ਉੱਥੇ, ਠੀਕ ਹੈ। ਇਹਨਾਂ ਦੇ ਜੂੰ ਨਹੀਂ ਸਰਕਦੀ। ਅਸੀਂ ਆਏ ਵਾਰ ਇਹਨਾਂ ਨੂੰ ਕਹਿੰਦੇ ਆ, ਪ੍ਰਧਾਨ ਜੀ ਸਾਡੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ। ਇਸ ਟਾਈਮ ਵੀ ਤੁਸੀਂ ਜਾਓਗੇ ਤਾਂ ਤੁਸੀਂ ਦੇਖ ਸਕਦੇ ਹੋ ਇਹ ਹਾਲਾਤ। ਕਾਰਨ ਇਹ ਵੀ ਸਫਾਈ ਨਹੀਂ ਕਰ ਰਹੇ ਕਿ ਇਹ ਕਹਿੰਦੇ ਆ ਪਤਾ ਨਹੀਂ ਬਿੱਲ ਨਹੀਂ ਭਰਦੇ ਲੋਕ। ਇਹਦਾ ਮਤਲਬ ਵੀ ਬਿੱਲ ਦਾ ਕਰਕੇ ਤੁਸੀਂ ਇੱਕ ਬੰਦਾ ਬਿੱਲ ਨਹੀਂ ਭਰਦਾ, ਦੂਜਿਆਂ ਨੂੰ ਕਿਉਂ ਹੈਰਾਨ ਕਰਦੇ ਹੋ? ਸੋ ਇਹਨਾਂ ਦਾ ਉਹਦਾ ਕਨੈਕਸ਼ਨ ਕੱਟੋ। ਇਹਨਾਂ ਦੇ ਮੁਲਾਜ਼ਮਾਂ ਦਾ ਇਹ ਕਹਿਣਾ, ਇਹਦਾ ਮਤਲਬ ਵੀ ਇਹ ਆ ਵੀ ਇਹ ਬਿੱਲ ਨਹੀਂ ਭਰਦੇ ਤਾਂ ਹੀ ਇਹ ਸੀਵਰੇਜ ਸਾਡਾ ਚੱਲ ਨਹੀਂ ਰਿਹਾ। ਅਸੀਂ ਵੋਟਾਂ ਲੈ ਕੇ ਉਹ ਕ- ਮੁੜ ਕੇ ਅਸੀਂ ਢੂਈ ਨਹੀਂ ਮਾਰਦੇ। ਕੋਈ ਉੱਥੇ ਸਿਸਟਮ ਦਾ ਹਾਲ ਨਹੀਂ ਹੈਗਾ, ਸਾਡੇ ਬਹੁਤ ਬੁਰਾ ਹਾਲ ਹੈ ਘਰ ਘਰ। ਅਗਲਾ ਕਦਮ ਇਹ ਆ, ਅੱਜ ਅਸੀਂ ਇੱਥੇ ਇੱਕ ਫੈਸਲਾ ਕਰਕੇ ਜਾਵਾਂਗੇ ਵੀ ਜਾਂ ਤਾਂ ਸਾਡਾ ਟੋਟਲ ਸੀਵਰੇਜ ਚੱਲੇ, ਨਹੀਂ ਮੰਡੀ ਦਾ ਵੀ ਨਹੀਂ ਚੱਲ- ਚੱਲਣਾ ਚਾਹੀਦਾ। ਮੰਡੀ ਦਾ ਵੀ ਸਾਰਾ ਚੱਲੂਗਾ ਤਾਂ ਇਕੱਠਾ ਚੱਲੂਗਾ, ਨਹੀਂ ਉਹ ਸ- ਅ, ਸੀਵਰੇਜ ਲਾ- ਜਿਹੜਾ ਮੰਡੀ ਵਾਲਾ ਉਹ ਚੱਲ ਰਿਹਾ, ਦੂਸਰਾ ਚੱਲ ਨਹੀਂ ਰਿਹਾ। ਇਹ ਘਰ ਦੱਸਣ ਪ੍ਰਧਾਨ ਜੀ ਇੱਥੇ ਫਿਰਦੇ ਆ। ਅਸੀਂ ਡਿਸਪੋਜ਼ਲ ਬੰਦ ਕਰਾਂਗੇ ਉਸ ਤੋਂ ਬਾਅਦ ਜੇ ਨਹੀਂ ਸਾਡਾ ਹੱਲ ਹੋਇਆ।
ਮੇਰੀ ਗੱਲ ਮੇਰਾ ਵਿੱਚ ਬੰਦ ਹੈ। ਮੇਰੇ ਭਰਾ ਮੈਂ ਠੇਕੇਦਾਰ ਤੈਨੂੰ ਕਹਿ ਮੈਂ ਆਇਆ ਨਾ ਵੀ ਕੱਲ ਨੂੰ ਕਦੇ ਗੱਲ ਕਰਾਂ, ਭੱਜ ਗਿਆ ਕਿਸੇ ਗੱਲ ਚ।
ਪ੍ਰਧਾਨ ਜੋਨੀ ਬੰਸਲ।
ਮੈਂ ਪਬਲਿਕ ਦਾ ਨੁਮਾਇੰਦਾ ਛੋਟਾ ਜਿਹਾ, ਇਹ ਮੇਰੇ ਭਰਾ ਏ। ਮੈਂ ਕੋਸ਼ਿਸ਼, ਮੈਨੂੰ ਘੱਟ ਮਾੜੀ ਨੌਲੇਜ ਕਰਕੇ, ਸੀਵਰ ਕਰਕੇ, ਮੇਰੇ ਮੁਲਾਜ਼ਮਾਂ ਨੂੰ ਮੈਂ ਅੱਜ ਮੀਟਿੰਗ ਤੁਰੰਤ ਸੱਦ ਕੇ ਮੈਂ ਵੀਹ ਦਿਨਾਂ ਦੇ ਵਿੱਚ ਵਿੱਚ ਹੱਲ ਕਰ ਦੂੰ। ਪਹਿਲਾਂ ਮੈਂ ਇਹਨਾਂ ਤੋਂ ਇੱਕ ਮਹੀਨਾ ਸਮਾਂ ਦਿੱਤਾ ਸੀ, ਮੇਥੋਂ ਨਹੀਂ ਹੋਇਆ। ਮੈਂ ਕਹਿੰਦਾ ਐਦੂ ਬਾਅਦ ਤਾਂ ਗੱਲ ਨਹੀਂ, ਉਹ ਸਮੇਂ ਦੇ ਦੁਕਾਨ ਤੋਂ ਮੋਟਰਾਂ ਕਰੀ ਜਾਂਦੇ ਆ। ਜਦੋਂ ਇਹਨਾਂ ਵੀਹ ਦਿਨਾਂ ਸਮਾਂ ਲਿੱਤਾ, ਜੇ ਕੋਈ ਨਾ ਹੋਇਆ ਭਾਈ ਮੇਰੇ ਘਰੇ ਗੰਦ ਸੁੱਟਣਾ।
ਦਸ ਤਰੀਕ ਤੱਕ।
ਕਾਰਨ ਕੀ ਹੈ? ਮੋਟਰਾਂ ਦੇ ਵਿੱਚ ਪਤਾ ਕੀ ਹੈ, ਮੋਟਰ ਥੱਲੇ ਨਾ ਚਾਰ ਚਾਰ ਮਿੱਟੀ ਜੰਮ ਗਈ, ਉਹ ਥੱਲੇ ਦਸ ਫੁੱਟ ਬੰਦਾ ਤਾਰਨਾ ਪੈਂਦਾ ਹੈ। ਉਹ ਦਸ ਫੁੱਟ ਤਾਰਨ ਦੇ ਕਾਰਨ ਕਰਕੇ ਕੋ- ਕੋਈ ਨਹੀਂ ਕ- ਉਤਰਦਾ। ਉਹ ਅੱਜ ਮੈਂ ਲਿਖ ਕੇ ਵੀ ਦਿੱਤਾ ਵੀ ਕੋਈ ਗੱਲ ਨਹੀਂ, ਜਿਹੜਾ ਕੁਛ ਰਿਸਕ ਆਊਗਾ ਮੈਂ ਜਨਤਾ ਦੇ ਨਾਲ ਖੜਾ ਭਾਈ, ਜਿਹੜੀ ਸਜ਼ਾ ਮਿਲੂਗੀ ਮੈਂ ਦੇਊਂਗਾ। ਬੰਦਾ ਤਾਰ ਰਿਹਾ ਥੱਲੇ।
ਹੁਣ ਕਿੰਨੇ ਦਿਨਾਂ
ਵੀਹ ਦਿਨਾਂ ਦੇ ਵਿੱਚ ਮੈਂ ਹੱਲ ਕਰ ਦੂੰਗਾ।
ਵੀਹ ਦਿਨਾਂ ਬਾਅਦ ਅਸੀਂ ਨਗਰ ਕੌਂਸਲ 'ਚ ਪਾਣੀ ਸਿੱਟਾਂਗੇ ਗੰਦਾ, ਸਹਿਮਤ ਹੋ?
ਮੈਂ ਸਹਿਮਤ ਆ, ਮੈਂ ਸਹਿਮਤ ਨਾਲ ਖੜਾ ਬਸ।
ਠੀਕ ਹੈ।
ਇੰਨਾ ਚਿਰ ਤੁਸੀਂ ਟੈਂਕੀਆਂ ਭਰਵਾਓ ਜੀ।
ਮੈਂ ਸਾਰਾ ਕੁਝ ਕਰਕੇ ਕਹਿੰਦਾ ਵੀ।
ਉਹ ਵੀ ਪ੍ਰਧਾਨ ਜੀ।